ਹਾਂਜੀ ਵੀਰ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਮਨਾਲੀ ਤੋਂ 5 ਕਿਲੋਮੀਟਰ ਦੇ ਪਿੱਛੇ, ਜਿਸ ਦੇ ਵਿੱਚ ਡੈਸਟੀਨੇਸ਼ਨ ਤੁਸੀਂ ਦੇਖ ਸਕਦੇ ਹੋ ਕਿ ਕੈਂਪਿੰਗ ਦੇ ਵਾਸਤੇ ਵੀ ਜਿਹੜਾ ਇੱਥੇ ਕਾਫੀ ਵਧੀਆ ਜਿਹੜਾ ਵਾ ਸਥਾਨ ਇੱਕ ਹੈਗਾ ਆ। ਤੇ ਇਹ ਮੈਂ ਕੈਂਪਿੰਗ ਦੀ ਗੱਲ ਕਰਾਂ ਤਾਂ ਕਾਫੀ ਮਹਿੰਗੀ ਵੀ ਹੋਊਗੀ ਇਹ ਕੈਂਪਿੰਗ ਤੇ ਬਹੁਤ।
ਹਾਂਜੀ, ਕਿੱਦਾਂ ਗੁਰਦਾਸਪੁਰ ਵਾਲਿਓ? ਅਸੀਂ ਪਹੁੰਚ ਚੁੱਕੇ ਹਾਂ, ਸੁੰਦਰ ਨਗਰ ਕ੍ਰਾਸ ਕਰ ਲਿਆ ਜੇ ਤੇ ਹੋਪਫੁਲੀ 15-20 ਮਿੰਟ, ਅੱਧਾ ਘੰਟਾ, ਨਹੀਂ ਨਹੀਂ, ਅੱਧਾ ਘੰਟਾ ਹੈ ਨਾ, ਅੱਧਾ ਘੰਟਾ।
ਸੋ ਸਾਡੇ ਮਿੱਤਰ ਅੱਜ ਦਾ ਸਟੇ ਕਰਕੇ ਤੇ ਡੇ 1 ਦੀ ਕਲੋਜ਼ਿੰਗ ਕਰਕੇ ਤਾਂ ਜੀ ਡੇ 2 ਸਟਾਰਟ ਜਿਹੜਾ ਵਾ ਅੱਜ ਕਰਨ ਲੱਗੇ ਆ। ਸੋ ਮੈਂ ਤੇ ਰਾਜਵੀਰ ਗੁਰਦਾਸਪੁਰ ਤੋਂ ਲੇਹ ਵੱਲ ਨੂੰ ਵਧਦੇ ਹੋਏ ਅੱਜ ਸੈਕਿੰਡ ਦਿਨ ਜਿਹੜਾ ਆ ਸਾਡਾ ਮੰਡੀ ਤੱਕ ਜਿਹੜਾ ਸੀਗਾ ਆਪਾਂ ਅੱਜ ਪਹੁੰਚਾਂਗੇ, ਫਿਰ ਅੱਗੇ ਦਾ ਜਿਹੜਾ ਵਾ ਸ਼ਾਮ ਤੱਕ ਵਾਈਂਡ ਅਪ ਵੀ ਤੁਹਾਨੂੰ ਦੱਸਾਂਗੇ। ਸਮਾਂ 3 ਵੱਜ ਕੇ 15 ਮਿੰਟ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਦੀ ਸਵੇਰ ਦਾ ਆਪਣਾ ਦੂਜਾ ਦਿਨ ਤੇ ਦੂਜੇ ਦਿਨ ਦੀ ਸਵੇਰ ਕਿੱਦਾਂ ਦੀ ਲੱਗਦੀ ਆ, ਇਹ ਤੁਹਾਨੂੰ ਝਾਤ ਮਰਾਵਾਂਗੇ। ਘਰੋਂ ਨਿਕਲ ਪਏ ਆ ਤੇ ਜਲੰਧਰ ਦੀਆਂ ਬਰੂਹਾਂ ਦੇ ਉੱਤੇ ਦੌੜਦੀਆਂ ਹੋਈਆਂ ਸਾਰੀਆਂ ਸੜਕਾਂ ਤੇ ਦੌੜਦੀਆਂ ਹੋਏ ਸਾਰੀਆਂ ਗੱਡੀਆਂ ਦੇ ਉੱਤੇ ਜਿਹੜੇ ਆ ਅਸੀਂ ਵੀ ਹੁਣ ਦੌੜਾਂਗੇ ਤੇ ਦੇਖਦੇ ਹਾਂ ਕਿੱਥੇ ਤੱਕ ਪਹੁੰਚਦੇ ਸ਼ਾਮ ਦੀ ਜਿਹੜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਗੁਰਦਾਸਪੁਰ ਤੋਂ ਲੇਹ ਵੱਲ ਨੂੰ ਵਧਦੇ ਹੋਏ ਦੋ ਨੌਜਵਾਨ ਤੇ ਤੀਜਾ ਨੌਜਵਾਨ ਜਿਹੜਾ ਸਾਡਾ ਗੱਭਰੂ ਨੌਜਵਾਨ, ਮਾਝੇ ਵਾਲੇ, ਮਾਝੇ ਵਾਲੇ ਭਾਊ।
ਨੌਜਵਾਨ ਗੱਭਰੂ।
ਤੇ ਭਾਊ ਜਿਹੜੇ ਨੇ, ਹੁਣ ਆਪਾਂ ਮੰਡੀ ਰੋਡ ਤੇ ਪਹੁੰਚ ਚੁੱਕੇ ਆਂ, ਜੋ ਕਿ ਜਿਹੜੀ ਪਹਿਲੀ ਟਨਲ ਆਉਂਦੀ ਆ, ਤੇ ਉੱਥੇ ਰੁਕੇ ਆਂ। ਤੇ ਕੋਈ ਤਕਰੀਬਨ 3 ਵਜੇ ਤੁਰੇ ਸੀਗੇ ਆਪਾਂ ਤੇ ਸ਼੍ਰੀ ਅਨੰਦਪੁਰ ਸਾਹਿਬ ਆਪਾਂ ਮੱਥਾ ਟੇਕਿਆ ਤੇ ਫਿਰ ਉਸ ਤੋਂ ਬਾਅਦ ਆਪਾਂ ਰਵਾਨਾ ਹੋਏ ਆਂ ਇੱਧਰ ਨੂੰ, ਮੰਡੀ ਨੂੰ।
ਮੰਡੀ ਵੱਲ ਨੂੰ।
ਤੇ ਪਹਿਲੀ ਜਿਹੜੀ ਟਨਲ ਆ, ਉਹ ਤੁਸੀਂ ਪਿੱਛੇ ਦੇਖ ਸਕਦੇ ਹੋ। ਤੇ ਬਹੁਤੀਆਂ ਗੱਲਾਂ ਬਾਤਾਂ ਸਾਨੂੰ ਕਰਨੀ ਨਹੀਂ ਆਉਂਦੀਆਂ, ਤੇ ਜਿੰਨੀ ਕੁ ਗੱਲਬਾਤ ਆ ਵੀਰ ਜੀ, ਇੰਨੀ ਰੱਖਿਓ। ਤੇ ਬਾਕੀ ਨਾਲ ਦੀ ਨਾਲ ਜਿਹੜੀਆਂ ਤੁਹਾਨੂੰ ਗੱਲਾਂ ਬਾਤਾਂ ਆਪਾਂ ਜ਼ਰੂਰ ਸਾਂਝੀਆਂ ਕਰਦੇ ਰਵਾਂਗੇ, ਕਿਉਂਕਿ ਮਾਈਕ ਦੀ ਵੀ ਪ੍ਰੋਬਲਮ ਆਊਗੀ ਥੋੜ੍ਹੀ ਜਿਹੀ, ਆਵਾਜ਼ ਨੂੰ ਥੋੜ੍ਹਾ ਜਿਹਾ ਮੈਨੇਜ ਕਰ ਲਿਓ ਯਾਰ, ਕਿ ਆਪਾਂ ਮਾਈਕ ਜਿਹੜੇ ਆ ਨਾ ਬੈਗਾਂ ਦੇ ਵਿੱਚ ਰੱਖੇ ਆ, ਤੁਹਾਨੂੰ ਮੈਂ ਦੱਸ ਦਿੰਦਾ ਬੈਕ ਸਾਈਡ ਤੇ। ਤੇ ਬੈਗ ਸਾਰੇ ਪੈਕ ਹੋਏ ਦੇ ਆ। ਤੇ ਤੁਹਾਨੂੰ ਭਾਜੀ ਹੁਣਾਂ ਦਾ ਵੀ, ਰਾਜਵੀਰ ਦਾ ਵੀ ਮੋਟਰਸਾਈਕਲ ਮੈਂ ਦਿਖਾ ਦੇਣਾ, ਪੂਰੇ ਐ ਸਮਾਨ ਸਮੂਨ ਲੱਦਿਆ ਹੋਇਆ।
87 87।
ਤੇ ਇੱਧਰ 87 87, ਉਧਰ 46 46। ਤੇ ਇਹਦਾ ਨਾਮ ਹੈਗਾ ਬਾਈਕ ਦਾ ਜੀ The Travel 87, ਤੇ ਉਹ ਬਾਈਕ ਦਾ ਨਾਮ ਹੈਗਾ The Travel 46। ਤੇ ਇਹ ਆਪਣਾ The Travel 46 ਆਪਣਾ ਪੇਜ ਆ, ਤੇ ਭਾਜੀ ਹੁਣਾਂ ਦਾ ਪੇਜ ਆਪਾਂ ਜਾਂਦੇ ਜਾਂਦੇ ਬਣਾ ਦੇਣਾ ਹੈ ਹੁਣ। ਤੇ ਕਿਉਂ ਭਾਜੀ? ਤੇ ਵਧੀਆ, ਵਧੀਆ, ਵਧੀਆ ਘੈਂਟ ਗੱਲਬਾਤ ਆ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਕੈਰੀ ਕੀਤਾ ਹੈ ਆਪਾਂ, ਇਹ ਸਾਡਾ ਕੈਂਪਿੰਗ ਟੈਂਟ, ਜਿਹੜਾ ਟੇਬਲ ਹੈਗਾ, ਸੌਰੀ, ਤੇ ਇਹ ਚੇਅਰ ਆ ਗਈ ਜੀ, ਇਹ ਸਾਡਾ ਮੈਟ ਆ ਗਿਆ ਜੀ, ਇਹ ਸਾਡਾ ਸਲੀਪਿੰਗ ਬੈਗ, ਤੇ ਆਹ ਥੋੜ੍ਹੇ ਬਹੁਤੇ ਨਾਲ ਲਏ ਆ, ਤੇ ਆਹ ਆਪਣੇ ਜਿਹੜਾ ਟੈਂਟ ਹੈਗਾ ਤੇ 3 ਪਰਸਨ ਉਹ ਵੈਰੀ ਕੀਤਾ ਵਾ। ਤੇ ਬਾਕੀ ਛੋਟੀ ਮੋਟੀ ਚੀਜ਼ਾਂ ਵੀ, ਤੇ ਵੈਦਰ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਮਾਹੌਲ ਜਿਹੜਾ ਵਾ ਹੋਇਆ ਪਿਆ, ਤੁਸੀਂ ਦੇਖ ਸਕਦੇ ਹੋ ਕਿ ਠੰਡ ਜਿਹੜੀ ਇੱਥੋਂ ਸ਼ੁਰੂ ਹੋ ਜਾਣੀ ਹੈ।
ਮੱਠੀ ਮੱਠੀ ਠੰਡ ਆ ਨਾ, ਮੱਠੀ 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 ਠੰਡ ਆ ਇੱਥੇ, ਮੱਠੀ ਮੱਠੀ।
ਹਾਂ।
ਵਧੀਆ ਮਤਲਬ, ਠੀਕ ਆ।
ਮੱਠੀ ਮੱਠੀ ਠੰਡ ਤੇ ਨਾਲ ਮੱਠਾ ਮੱਠਾ। ਬਸ ਕੁਝ ਨਹੀਂ, ਸਮਝ ਗਏ ਜੀ ਨਾ। ਚਲੋ ਜੀ, ਠੀਕ ਆ ਜੀ ਦੋਸਤੋ, ਮਿਲਦੇ ਆਂ ਅਗਲੇ ਡੈਸਟੀਨੇਸ਼ਨ।
ਸਫਰ ਹੀ ਆ ਭਰਾ, ਹੋਰ ਤੇ ਕੁਝ ਨਹੀਂ ਆ, ਸਫਰ ਹੀ।
ਮਿਲਦੇ ਆਂ ਜੀ ਅਗਲੇ ਸਫਰਾਂ ਦੀ ਤੇ ਅਗਲੇ ਡੈਸਟੀਨੇਸ਼ਨ।
ਕਿਉਂ ਲੱਡੂ?
ਧੰਨਵਾਦ।
ਹਾਂਜੀ, ਕਿੱਦਾਂ ਗੁਰਦਾਸਪੁਰ ਵਾਲਿਓ? ਅਸੀਂ ਪਹੁੰਚ ਚੁੱਕੇ ਹਾਂ, ਸੁੰਦਰ ਨਗਰ ਕ੍ਰਾਸ ਕਰ ਲਿਆ ਜੇ ਤੇ ਹੋਪਫੁਲੀ 15-20 ਮਿੰਟ, ਅੱਧਾ ਘੰਟਾ, ਨਹੀਂ, ਨਹੀਂ, ਅੱਧਾ ਘੰਟਾ ਨਾ, ਅੱਧਾ ਘੰਟਾ, ਅੱਧੇ ਘੰਟੇ ਤੱਕ ਆਪਾਂ ਪਹੁੰਚ ਜਾਵਾਂਗੇ। ਤੇ ਵਿਊ ਚੈੱਕ ਕਰੋ। ਵਿਊ ਚੈੱਕ ਕਰੋ, ਵਿਊ, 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 ਵਿਊ। ਇਹ ਭਾ ਹੁਣੀ ਚੈੱਕ ਕਰੋ। Loaded, fully loaded, seat cover ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਦੀ ਸਵੇਰ ਜਿਹੜੀ ਆ ਮੰਡੀ ਦੇ ਵਿੱਚ ਬਿਤਾਈ ਸੀਗੀ। ਬਹੁਤ ਸਾਰੇ ਕੰਮ ਸੀਗੇ ਛੋਟੇ ਛੋਟੇ ਜਿਹੜੇ ਮੰਡੀ ਦੇ ਵਿੱਚ ਕਰਨ ਵਾਲੇ ਸੀਗੇ, ਜਿਹੜੇ ਆਪਾਂ ਵੀਡੀਓ ਦੇ ਵਿੱਚ ਨਹੀਂ ਡਿਸਕਲੋਜ਼ ਕਰ ਸਕਦੇ। ਤੇ ਸੁੱਖੀ ਸਾਂਦੀ ਇੱਥੋਂ ਕੰਮ ਨਿਬੇੜੇ ਆਪਾਂ ਤੇ ਅਗਲੇ ਪੜਾਅ ਨੂੰ ਜਿਹੜੇ ਆ ਤੁਰ ਪਏ ਆ। ਜੀ, ਕੀ ਕੀ ਕਰਾ ਲਿਆ?
ਬਹੁਤ ਕੁਝ ਕਰਾ ਲਿਆ।
ਬਹੁਤ ਕੁਝ ਕਰਾ ਲਿਆ, ਬਹੁਤ ਕੁਝ। ਬਹੁਤ ਕੁਝ, ਬਹੁਤ ਕੁਝ। ਆਹ ਮੇਰੇ ਵੀਰ।
ਸਿੱਕੇ ਲੈ ਕੇ ਆਇਆ ਮੈਂ।
ਸਾਰਾ ਕੁਝ ਸੁੱਟਤਾ ਜੀ, ਸਾਰਾ ਕੁਝ ਸੁੱਟਤਾ। ਕਿੱਦਾਂ ਬਈ ਮਿੱਤਰੋ, ਠੀਕ ਹੋ? ਆਇਓ, ਡੈਡੀ ਵਾਲੇ ਲੁੱਟੇ ਹੋਏ ਭਾਣ ਦੇ ਸਿੱਕੇ ਅੱਜ ਤੱਕ ਵੀ ਸਾਂਭੇ ਫਿਰਦੇ।
10 ਤੇ 5।
10 ਤੇ 5, 15। ਆਹ ਵੇਖਿਆ ਜੀ, ਵੀਰ ਹੋਣਾਂ ਨੇ ਭਾਣ ਪੂਰਾ ਨਾਲ ਰੱਖਿਆ ਬੰਨ੍ਹ ਬੰਨ੍ਹ ਕੇ।
ਲੋੜ ਬੜੀ ਪੈਂਦੀ ਇਹਦੀ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਭਾਜੀ ਜੈਕਟ ਪਾ ਰਹੇ ਨੇ, ਭਾਜੀ ਜੈਕਟ ਪਾ ਰਹੇ ਨੇ। ਓਏ ਹੋਏ ਹੋਏ ਹੋਏ, ਓਏ ਹੋਏ ਹੋਏ ਹੋਏ, ਓਏ ਹੋਏ ਹੋਏ। ਗੱਭਰੂ ਜਵਾਨ, ਗੱਭਰੂ ਤਿਆਰ ਹੁੰਦਿਆ ਹੋਇਆ। ਸੋਹਣਾ ਮੁੰਡਾ, ਸੋਹਣਾ ਮੁੰਡਾ।
ਹੁਣ ਆਪਾਂ ਚੱਲਾਂਗੇ, ਇਸ ਟਾਈਮ ਤੇ ਕੁੱਲੂ ਖੜ੍ਹੇ ਆਂ ਤੇ ਕੁੱਲੂ ਤੋਂ ਅਸੀਂ ਮਨਾਲੀ ਚੱਲਾਂਗੇ। ਤੇ ਮਨਾਲੀ ਰਾਜਵੀਰ ਕਹਿੰਦਾ ਆਪਾਂ ਉੱਥੇ ਕੈਂਪਿੰਗ ਕਰਨੀ ਆ। ਜੇ ਕੈਂਪਿੰਗ ਨਾ ਹੋ ਸਕੇ ਤੇ ਫਿਰ ਅਸੀਂ ਹੋਸਟਲ।
ਚਲੋ ਦੇਖਾਂਗੇ ਜੋ ਵੀ ਕਰਨਾ।
ਜੋ ਵੀ ਕਰਨਾ ਹੈਗਾ ਨਾਲ ਦੀ ਨਾਲ।
ਪਹਿਲਾਂ ਉੱਥੇ ਪਹੁੰਚੀਏ, ਵੇਖੀਏ ਉੱਥੇ ਕੀ ਮਾਹੌਲ ਆ, ਰਸ਼ ਕਿੰਨਾ ਗਾ। ਮੇਨ ਰੋਡ ਤੇ ਰਸ਼ ਬਹੁਤ ਹੁੰਦਾ ਯਾਰ।
ਤੇ ਟ੍ਰੈਫਿਕ।
ਕਿਉਂਕਿ ਆਪਾਂ ਉੱਥੋਂ ਸਮਾਨ ਵੀ ਲੈਣਾ ਵਾ, ਕਿਉਂਕਿ ਅੱਗੇ ਬਹੁਤ ਠੰਡ ਆ, ਕਹਿੰਦੇ -4 ਡਿਗਰੀ ਵੀ ਹੈਗੀ ਆ। ਤੇ ਸੋ
ਹਾਂਜੀ, ਬੰਦੇ ਮਿਲੇ ਸੀਗੇ, ਉਹ ਦੱਸ ਰਹੇ ਸੀਗੇ, ਕਹਿੰਦੇ ਅਸੀਂ ਵਾਇਆ ਸ਼੍ਰੀਨਗਰ ਤੋਂ ਹੁੰਦੇ ਹੋਏ ਆਪਾਂ ਇੱਥੇ ਮਨਾਲੀ ਆਪਾਂ ਨਿਕਲ ਰਹੇ ਸੀਗੇ ਤੇ ਲੇਹ ਦੇ ਵਿੱਚ ਖਰਦੁੰਗਲਾ ਜਾਂ ਉੱਪਰ ਉਮੰਗਲਿੰਗਾ ਪਾਸ ਜਿਹੜਾ ਵਾ -4 ਡਿਗਰੀ ਤਾਪਮਾਨ ਜਿਹੜਾ ਹੋਣ ਦੇ ਕਰਕੇ ਜਿਹੜੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਚਲੋ ਸਾਡਾ ਵੀ ਐਕਸਪੀਰੀਅੰਸ ਪਹੁੰਚਣ ਦਾ ਹੈ ਹੀ ਢੀਠ ਬੰਦੇ।
ਨਹੀਂ, ਸਾਡੀ ਤੇ ਮਜਬੂਰੀ ਹੈ ਬ੍ਰੋ।
ਅੱਛਾ, ਇਹ ਮਜਬੂਰੀ ਹੈ।
ਸਾਡੀ ਮਜਬੂਰੀ ਹੈ ਸਾਡੀ ਰਹਿਣਾ ਉੱਥੇ।
ਉਮੰਗਲਿੰਗਾ ਪਾਸ ਜਾਣਾ।
ਸਾਡੀ ਮਜਬੂਰੀ ਹੈ, ਜਾਣਾ ਪੈਣਾ ਬਾਈ ਭਾਜੀ।
ਜਾਣਾ ਪੈਣਾ।
ਉੱਥੇ ਬੜਾ ਜ਼ਰੂਰੀ ਕੰਮ ਆ, ਉੱਥੇ ਟਰੱਕ ਖਰਾਬ ਹੋਇਆ ਤੇ ਠੀਕ ਕਰਨ ਜਾਣਾ।
ਰੈਂਕਿੰਗ ਜੈਕਟ ਤੇ ਪਾਉਂਦੇ ਹੁਣ ਨਿਸ਼ਕਾਨ, ਨਿਸ਼ਕਾਨ। ਹੈਂ ਓਏ, ਮਿੱਤਰ ਪਿਆਰੇ ਨਿਕਲਦੇ ਹੁਣ। ਤੇ ਦੋਸਤੋ, ਸਾਡੇ ਨਾਲ ਰਾਜਵੀਰ ਵੀ ਮੌਜੂਦ ਨੇ। ਤੇ ਕਿੱਦਾਂ, ਤਿਆਰੀ ਫੁੱਲ ਵਾ? ਹੈਂ?
ਚਲੀਏ, ਚੱਲਣਾ ਪੈਣਾ।
ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਅਗਲੇ ਥਾਂ ਦੇ ਉੱਤੇ ਜਿੱਥੇ ਅਸੀਂ ਪਹੁੰਚਣਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਇਸ ਵੇਲੇ ਮਨਾਲੀ ਦੇ ਆਸ-ਪਾਸ। ਤੇ ਮਨਾਲੀ ਦੇ ਆਸ-ਪਾਸ ਦੀ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿਛਲੇ ਬੰਨੇ ਕਾਫੀ ਪਾਣੀ ਜਿਹੜਾ ਝਰਨਾ ਚੱਲਦਾ ਆ ਰਿਹਾ। ਕੈਮਰਾ ਤੁਹਾਨੂੰ ਦੱਸਦੇ ਹਾਂ ਕਿ ਵੇਖੋ, ਫੋਟੋ ਖਿੱਚ ਰਿਹਾ। ਇਹ ਆਪਣੀਆਂ ਮਨ ਦੀਆਂ ਰੀਝਾਂ ਲਾਹ ਰਿਹਾ। ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਭਰਾ। ਤੇ ਰਾਜਵੀਰ ਦੇਖੋ, ਕਿਆ ਬਾਤ ਹੈ ਰਾਜਵੀਰ। ਤੇ ਕਪਲ ਇੱਥੇ ਵੈਡਿੰਗ ਸ਼ੂਟ ਕਰਾਉਣ ਵਾਸਤੇ ਆਇਆ। ਤੇ ਇੱਕ ਉਹ ਕਪਲ ਲੱਗੇ ਆ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਜ਼ੂਮ ਤੇ ਕਾਫੀ ਆ ਹਨਾ। ਤੇ ਇਹ ਵੀ ਦੇਖ ਸਕਦੇ ਹੋ, ਇੱਕ ਮਿੱਤਰ ਪਿਆਰਾ ਉਹ ਬੈਠਾ ਦਾ, ਇਹ ਕਿਹੜੇ ਸੋਚਾਂ 'ਚ ਸ਼ਾਇਦ ਲੱਗਾ ਦਾ ਮੇਰਾ ਵੀ। ਹਾਏ ਹਾਏ ਹਾਏ, ਕਿਆ ਬਾਤ ਹੈ ਜੀ, ਮੇਰਾ ਵੀਰ ਪਿਆਰਾ। ਤੇ ਇਹ ਜੀ ਮਨਾਲੀ ਦੀਆਂ ਬਰੂਹਾਂ ਦੇ ਉੱਤੇ ਖੜ੍ਹੇ ਆਂ ਤੇ ਇਹ ਪੁਲ ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਵੀਰ ਸਾਡਾ ਖਿੱਚ ਕੇ ਆ ਗਿਆ ਫੋਟੋ। ਫੋਟੋ ਖਿੱਚ ਆਏ ਹੋ ਭਾਜੀ? ਕਿੱਦਾਂ ਦੀ ਲੱਗੀ ਫੋਟੋ ਫਿਰ? ਤੇ ਇਹ ਸ਼ਾਮ ਦੇ ਵੇਲੇ ਦੀਆਂ ਫੜ ਲੈਣਾ। ਤੇ ਸਾਡਾ ਵੀਰ ਫੇਰ ਕਹਿੰਦਾ, "ਛੇਤੀ ਕਰ, ਛੇਤੀ ਕਰ, ਵੇਖੀਂ ਵਿਊ ਬੰਦਾ।" ਹਾਂ, ਇੱਥੇ ਰੱਖ, ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਦੇਖਿਆ ਭਾਜੀ ਹੁਣੀ ਸਾਡੇ। ਤੁਸੀਂ ਆਹ ਕੈਂਪ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਤਰੀਕੇ ਦਾ ਕੈਂਪ ਵੀ ਮਿਲ ਜਾਂਦਾ ਹੈ। ਤੇ ਸਾਡੇ ਬੱਗੇ ਉਹ ਲੱਗੇ। ਆਏ, ਆਈ ਸਾਡਾ ਬੱਗਾ।
ਹਾਂਜੀ ਵੀਰ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਮਨਾਲੀ ਤੋਂ 5 ਕਿਲੋਮੀਟਰ ਦੇ ਪਿੱਛੇ, ਜਿਸ ਦੇ ਵਿੱਚ ਡੈਸਟੀਨੇਸ਼ਨ ਤੁਸੀਂ ਦੇਖ ਸਕਦੇ ਹੋ ਕਿ ਕੈਂਪਿੰਗ ਦੇ ਵਾਸਤੇ ਵੀ ਜਿਹੜਾ ਇੱਥੇ ਕਾਫੀ ਵਧੀਆ ਜਿਹੜਾ ਵਾ ਸਥਾਨ ਇੱਕ ਹੈਗਾ ਆ। ਤੇ ਇਹ ਮੈਂ ਕੈਂਪਿੰਗ ਦੀ ਗੱਲ ਕਰਾਂ ਤਾਂ ਕਾਫੀ ਮਹਿੰਗੀ ਵੀ ਹੋਊਗੀ ਇਹ ਕੈਂਪਿੰਗ, ਤੇ ਵਾਹਵਾ ਝਰਨੇ ਦੇ ਵਿੱਚ ਘੈਂਟ ਵਿਊ ਦੇ ਵਿੱਚ ਗੱਲਬਾਤ ਦੱਸੀ ਆ। ਤੇ ਮਗਰਲੇ ਬੰਨੇ ਸਾਰੇ ਜਿਹੜੇ ਲੋਕ ਇੱਥੇ ਆਉਂਦੇ ਨੇ ਘੁੰਮਣ ਵਾਸਤੇ, ਫੋਟੋਗ੍ਰਾਫੀ ਵੀ ਕਰਦੇ ਨੇ। ਤੇ ਇਹ ਝਰਨਾ ਤੁਸੀਂ ਦੇਖ ਸਕਦੇ ਹੋ, ਮੈਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗਾ ਕਿ ਉਹ ਵੀਰ ਦੇਖੋ, ਜ਼ੂਮ ਕਰਕੇ ਇੱਕ ਵਾਰੀ ਮਾਰਿਓ ਕਿ ਵੀਰ ਦੇਖੋ ਕਿੱਦਾਂ ਨਜ਼ਾਰੇ ਲੈ ਰਿਹਾ ਹੈ, ਘੈਂਟ ਗੱਲਬਾਤ ਹੈ। ਤੇ ਵਧੀਆ ਵਿਊ ਆ ਰਿਹਾ ਉੱਪਰਲੇ ਬੰਨੇ ਤੇ ਜੰਨਤ ਹੀ ਆ ਬਸ। ਨਜ਼ਾਰਾ ਆ ਰਿਹਾ ਕਿ ਨਹੀਂ? ਕੰਟਰੈਕਟ ਕਰ ਦਿਓ ਪੂਰਾ। ਸੋ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, The Travel 46 ਨੂੰ, ਤੇ ਪਿਆਰ ਦਿੰਦੇ ਰਹੋ, ਕਿਉਂਕਿ ਅਜੇ ਤੇ ਅਸੀਂ ਇੱਥੇ ਅੱਜ ਡੇ 2 ਜਿਹੜਾ ਸਾਡਾ ਮਤਲਬ ਕਿ ਲਾਸਟ ਜਿਹੜਾ ਆਪਾਂ ਵਾਈਂਡ ਅਪ ਕਰਨਾ ਆ, ਉਸ ਤੋਂ ਬਾਅਦ ਆਪਾਂ ਲੇਹ ਵੱਲ ਦੀਆਂ ਤਿਆਰੀਆਂ ਜਿਹੜੀਆਂ ਕਰਨੀਆਂ ਨੇ। ਤੇ ਸਾਡੇ ਨਾਲ ਕੈਮਰਾ ਪਰਸਨ ਰਾਜਵੀਰ ਦੇ ਨਾਲ ਬਲਜੀਤ ਸਿੰਘ ਰਾਮ ਦੀ ਰਿਪੋਰਟ, ਗੁਰਦਾਸਪੁਰ।
ਹੋ ਗਿਆ।
ਠੀਕ ਹੈ ਜੀ।
ਕਰਦਾ ਕੱਟ।
ਜੋ ਜੋ।
ਕਿੱਦਾਂ ਜੀ ਦੋਸਤੋ, ਠੀਕ ਹੋ? ਤੇ ਆਪਾਂ ਵੀ ਰੈਂਟ ਦੇ ਉੱਤੇ ਇੱਕ ਸਕੂਟਰੀ ਲੈ ਲਈ ਆ ਤੇ ਆਪਣੀਆਂ ਬਾਈਕਾਂ ਅਸੀਂ ਲਾ ਦਿੱਤੀਆਂ ਆ ਆਪਣੇ ਜਿੱਥੇ ਆਪਣਾ ਮਤਲਬ ਰੂਮ ਲਿਆ ਆ। ਤੇ ਮੈਂ ਤੇ ਰਾਜਵੀਰ ਹੁਣ ਘੁੰਮਣ ਚੱਲੇ ਆ। ਤੇ ਮਿੱਤਰ ਪਿਆਰਿਓ, ਤੇ
ਸਾਡੀ ਮਜਬੂਰੀ ਆ ਜੀ ਘੁੰਮਣਾ।
ਸਾਡੀ ਮਜਬੂਰੀ ਆ ਘੁੰਮਣਾ। ਮਿਸ਼ਨ ਸਾਡਾ ਇੱਕੋ ਹੀ ਹੈ ਜੀ, ਮਜਬੂਰੀ ਕਰਕੇ ਘਰੋਂ ਨਿਕਲੇ ਆ ਜੀ।
ਮਜਬੂਰੀ।
ਤੇ ਮਜਬੂਰੀ ਦਾ ਫਾਇਦਾ ਖਰਦੁੰਗਲਾ ਪਾਸ ਲੇਹ, ਕੋਈ ਛੱਡਣਾ ਨਹੀਂ ਥਾਂ।
ਉਹ ਵੀ ਉੱਪਰ ਚੱਕ ਡਿਨਰ।
ਓਏ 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 ਓਏ। ਬਾਬਿਓ, ਤੁਹਾਨੂੰ ਹੁਣ ਡਿਨਰ ਦੇ ਇੱਕ ਵਿਊ ਚੈੱਕ ਕਰਾਉਨੇ ਆ। ਉਹ ਕਿੱਥੇ ਗਿਆ? ਦਿਖਾ, ਪਿੱਛੇ ਕਰ, ਪਿੱਛੇ ਕਰ। ਇੱਥੋਂ ਦਿਖਣਾ ਨਹੀਂ, ਇੱਥੇ ਖਿਲਾਰ, ਇੱਥੇ ਖਿਲਾਰ, ਅੰਦਰ ਵਾੜ ਦੇ, ਅੰਦਰ ਵਾੜ ਦੇ। ਹਾਂ, ਮੈਂ ਫੇਰ ਕੱਢ ਲਿਆਉਣੀ ਆ। ਆਹ ਦੇਖੋ ਜੀ ਦੋਸਤੋ, ਬਸ ਇੱਥੇ ਖਿਲਾਰੋ। ਇਹ ਆਹ ਦੇਖੋ ਜੀ, ਇੱਥੇ ਮੈਂ ਖਿਲਾਰੀ ਖਿਲਾਰੀ ਮੈਂ ਜ਼ੂਮ ਮਾਰ ਲੈਂਦੇ। ਆਹ ਦੇਖੋ ਜੀ, ਆਹ ਡਿਨਰ ਚੱਲਣ ਡਿਆ ਜੀ ਪੂਰਾ ਹੈਡਰੇ ਦੇ ਨਾਲ। ਉਹਨਾਂ ਨੇ ਤਾਂਹ ਨੂੰ ਚੱਕ ਦਿੱਤੀ ਹੈ ਕਿੱਲੀ ਤੇ ਹੈਡਰਾ ਲਾਇਆ ਦਾ ਥੱਲੇ, ਉਹ ਦੇਖੋ ਜੀ। ਤੇ ਇਹਨੂੰ ਕਹਿੰਦੇ ਆ ਕਿ ਅਮੀਰਾਂ ਦੇ ਚੋਚਲੇ। ਤੇ ਮਿੱਤਰ ਪਿਆਰਿਓ, ਇਹ ਸੀਗਾ ਹੋਟਲ ਜੀ, ਮੇਰੇ ਪਿੱਛੇ ਵਿਊ ਦੇਖ ਰਹੇ ਹੋ। ਤੇ ਤੁਹਾਨੂੰ ਅੱਜ ਕੱਲੀ ਕੱਲੀ ਚੀਜ਼ ਆਪਾਂ ਦਿਖਾ ਦੇਣੀ ਆ ਮਨਾਲੀ ਦੀ। ਇਹ ਹੈਗਾ ਪੁਰਾਣਾ ਮਨਾਲੀ। ਮਨਾਲੀ ਕਿਉਂ ਲੋਕੀ ਆਉਂਦੇ ਨੇ, ਉਹ ਵੀ ਤੁਹਾਨੂੰ ਕਾਰਨ ਦੱਸਾਂਗੇ ਕਿਉਂ ਆਉਂਦੇ ਨੇ। ਕਿ ਜਿਹੜੀਆਂ ਚੀਜ਼ਾਂ ਸਾਡੇ ਹੋਰ ਕਿਤੇ ਨਹੀਂ ਮਿਲਦੀਆਂ, ਇੱਥੇ ਮਿਲਦੀਆਂ ਨੇ। ਬਸ ਇੱਕੋ ਹੀ ਕਾਰਨ ਆ ਘੁੰਮਣ ਫਿਰਨ ਦਾ ਕਿ ਮਾਈਂਡ ਨੂੰ ਫ੍ਰੀ ਰੱਖੋ, ਘੁੰਮੋ ਫਿਰੋ ਤੇ ਜਦੋਂ ਕੰਮ ਪ੍ਰਤੀ ਕਰਨਾ ਹੈ ਤਾਂ ਕੰਮ ਵੀ ਪੂਰੇ ਜਾਰੀ ਰੱਖੋ। ਤੇ ਆਪਾਂ ਲੂਨਾ ਲੈ ਲਈ ਆ ਤੇ ਲੂਨਾ ਦੇ ਉੱਤੇ ਹੁਣ ਚੱਲਾਂਗੇ ਨਾਲ ਨਾਲ। ਕਿਉਂ ਜੀ?
ਸਹੀ ਗੱਲ ਹੈ ਜੀ।
ਰਾਜਵੀਰ ਜੀ?
ਸਹੀ ਗੱਲ ਹੈ ਜੀ, ਸਹੀ ਗੱਲ ਆ।
ਤੇ ਬਿਲਕੁਲ ਜੀ ਬਿਲਕੁਲ, ਕੰਮ ਖਿੱਚ ਕੇ ਰੱਖਿਆ ਵਾ। ਤੇ ਆਪਾਂ ਹੁਣ ਜਾ ਰਹੇ ਹਾਂ ਇਸ ਤੋਂ ਪੁਰਾਣੀ ਤੋਂ ਨਵੀਂ ਮਨਾਲੀ। ਤੇ ਤਕਰੀਬਨ ਕੋਈ ਇੱਕ ਸਵਾ, ਮਤਲਬ ਕਿ ਕਿੰਨੇ ਕਿਲੋਮੀਟਰ, 1.5 ਕਿਲੋਮੀਟਰ ਹੋਊਗਾ, 2 ਕਿਲੋਮੀਟਰ ਹੋਊਗਾ?
2 ਕਿਲੋਮੀਟਰ ਹੋਣਾ।
2 ਕਿਲੋਮੀਟਰ ਦਾ ਰਸਤਾ ਵਾ। ਥੋੜ੍ਹਾ ਜਿਹਾ ਰਸਤਾ ਮਿੱਤਰੋ ਖਰਾਬ ਆ ਤੇ ਆਪਾਂ ਜੈਕਟਾਂ ਜੁਕਟਾਂ ਵੀ ਪਾ ਲਈਆਂ, ਠੰਡ ਠੁੰਡ ਇੱਥੇ ਵਾਧੂ ਹੋ ਗਈ ਆ।
ਪੂਰੀ ਠੰਡ ਆ ਜੀ, ਪੂਰੀ ਠੰਡ। ਐਨ ਪੈ ਰਹੀ ਆ।
ਜੀ, ਮਜਬੂਰੀ ਆ ਜੀ।
ਮਜਬੂਰੀ।
ਠੰਡ ਦੀ ਵੀ ਮਜਬੂਰੀ ਆ।
ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਵਾਰ-ਵਾਰ ਕਹਿਣਾ ਨਹੀਂ ਚਾਹੁੰਦਾ, ਮੈਨੂੰ ਵਲੋਗ ਵਲਾਗ ਬਣਾਉਣਾ ਨਹੀਂ ਜੇ ਆਉਂਦਾ, ਤੇ ਜਿੱਦਾਂ ਦਾ ਬਣ ਗਿਆ ਪਸੰਦ ਕਰਿਓ। ਤੇ ਤੁਸੀਂ ਕਹੋਗੇ ਸ਼ਾਇਦ ਸਾਨੂੰ ਪਸੰਦ ਨਹੀਂ ਆਇਆ, ਤੇ ਆਪਾਂ ਨੂੰ ਕੂਣਾ ਬੋਲਣਾ ਘੱਟ ਹੀ ਆਉਂਦਾ ਵਾ, ਕਿਉਂਕਿ ਮਾਝੇ ਵਾਲੇ ਉਹ ਬਸ ਇਦਾਂ ਹੀ ਆ। ਉਹ ਵੇਖੀਂ, ਓਏ ਵੇਖੀਂ ਭਰਾਵਾ, ਤੂੰ ਗੁਰੂਆ ਵਿੱਚ ਹੀ ਨਾ। ਆਹ ਲਓ ਜੀ ਮਿੱਤਰੋ, ਤੇ ਸਾਡਾ ਮਹਿਕ ਵੀਰ, ਉਹਨੂੰ ਵੀ ਬੇਨਤੀ ਕਰ ਦੇਣਾ ਚਾਹੁੰਦੇ ਆ ਕਿ ਭਾਈ ਆਪਣੀ ਫਲਾਈਟ ਦੀ ਟਿਕਟ ਜਿਹੜੀ ਆ ਸਾਨੂੰ ਸੈਂਡ ਕਰ ਦੇ, ਨਹੀਂ ਤੇ ਤੇਰਾ ਸਮਾਨ ਜਿਹੜਾ ਆ ਉਹ ਬਾਏ ਕੋਰੀਅਰ ਹੀ ਆਊਗਾ ਘਰੇ। ਇਹ ਰਾਜਵੀਰ ਦਾ ਕਹਿਣਾ ਆ। ਕਿਉਂ ਰਾਜ? ਹਾਂਜੀ, ਸਹੀ ਗੱਲ ਹੈ।
ਇੱਥੇ ਹੀ ਛੱਡ ਦੇਣਾ।
ਇਹ ਸਮਾਨ ਜਿਹੜਾ ਪੈਕ ਕਰਕੇ ਭੇਜਿਆ ਹੈ ਨਾ, ਲੈਣ ਆਊਂਗਾ।
ਆਪੇ ਮਨਾਲੀ ਆਊ। ਕੋਰੀਅਰ ਵੀ ਨਹੀਂ ਕਰਨਾ ਹੁਣ।
ਇਹ ਹੁਣ ਸਮਾਨ ਸਾਰਾ ਲੱਦ ਕੇ ਇੱਧਰ ਭੇਜ ਛੱਡਿਆ ਤੇ ਪਰ ਜੇ ਨਾ, ਚਲੋ ਖੈਰ ਅਜੇ 3 ਤਰੀਕ ਹੈਗੀ ਆ ਤੇ ਆਪਾਂ ਡੇ 2 ਦਾ ਜਿਹੜਾ ਅੱਜ ਆਪਾਂ ਸਾਰਾ ਕਲੀਅਰਲੀ ਅੱਜ ਦੱਸਣਾ ਵਾ ਤੇ ਉਸ ਤੋਂ ਬਾਅਦ ਜਿਹੜਾ ਆ ਆਪਾਂ ਲੇਹ ਵੱਲ ਨੂੰ ਜਿਹੜਾ ਕੱਲ੍ਹ ਆਪਾਂ ਨਿਕਲਾਂਗੇ ਤੇ ਕੀ ਕੁਝ ਸਾਨੂੰ ਲੇਹ ਦੇ ਵਿੱਚ ਮਿਲਦਾ ਆ, ਕੀ ਕੁਝ ਉੱਥੇ ਹੁੰਦਾ ਆ, ਉਹ ਸਾਰੀ ਜਿਹੜੀ ਝਾਤ ਤੇ ਆਪਾਂ ਮਰਾਂਗੇ।
ਕੋਰੀਅਰ ਵੀ ਕੈਂਸਲ ਹੋ ਗਿਆ।
ਆਹ ਵੇਖੋ ਜੀ ਦਿੱਲੀ ਤੇ, ਚਲੋ ਆਪਾਂ ਫੋਟੋ ਫਾਟੋ ਤੇ ਨਹੀਂ ਦਿਖਾ ਸਕਦੇ ਤੇ ਇਹੋ ਜਿਹੀ ਚੀਜ਼ਾਂ ਵੀ ਜਿਹੜੀਆਂ ਇੱਥੇ ਹੁੰਦੀਆਂ ਨੇ ਕਿ ਜਿਹੜੀਆਂ ਵਾਧੂ ਘਾਟੂ ਜਿਹਦੇ ਵਿੱਚ ਕਹਿ ਸਕਦੇ ਹਾਂ।
ਮਨ ਘੜਤ ਕਹਾਣੀਆਂ।
ਹਾਂ ਹਾਂ, ਅਦਭੁਤ ਕਹਾਣੀਆਂ, ਅਦਭੁਤ।
ਮਨ ਘੜਤ।
ਹਾਂ, ਅਦਭੁਤ ਕਹਾਣੀਆਂ ਜਿਹੜੀਆਂ ਨੇ ਉਹ ਵੀ ਕਿਤੇ ਨਾ ਕਿਤੇ।
ਇੱਥੇ ਕਹਿ ਰਹੇ ਹੋ, ਇੱਥੇ ਕਹਿ ਰਹੇ ਹੋ।
ਕੀ ਭਲਾ?
ਉਹ ਜਿਹੜਾ ਬਾਈਕ ਵਾਲਾ ਜਿਹੜਾ ਸਮਾਨ ਮਿਲਣਾ।
ਕਿੱਥੇ, ਕਿੱਥੇ? ਉਹ ਲਿਖਿਆ ਬਾਈਕ ਰੈਂਟਲ।
ਹਾਂ, ਇਹ।
ਉਹੀ, ਇਹਨਾਂ ਕੋਲ ਮਿਲ ਜਾਣੀ ਆ। ਲਓ ਜੀ, ਅਸੀਂ ਥੋੜ੍ਹਾ ਜਿਹਾ ਬਾਈਕ ਦਾ ਸਮਾਨ ਜਿਹੜਾ ਹੈਗਾ ਆ ਇਹਨਾਂ ਕੋਲ ਮਿਲ ਜਾਣਾ ਭਾਵੇਂ, ਹਨਾ। ਤੇ ਬਾਈਕ ਦਾ ਸਮਾਨ ਜਿਹੜਾ ਵਾ ਕਿਹਨਾਂ ਕੋਲ ਲਈਏ? ਗਾਂਹ ਕਰੋ, ਗਾਂਹ ਕਰੋ। ਇਹ ਕੋਲ ਪੁੱਛ ਲਿਆ, ਬਾਈਕ ਦੇ ਰੈਂਟਲ ਦੇ ਪੁੱਛ ਲੈਂਦੇ ਆ। ਤੇ ਇੱਥੇ ਵੀਰ ਜੀ ਜਿਹਨੇ ਕਿਤੇ ਆਉਣਾ, ਬਾਈਕਾਂ ਬੂਈਕਾਂ ਵੀ ਰੈਂਟ ਤੇ ਮਿਲ ਜਾਂਦੀਆਂ। ਤੁਸੀਂ ਬੱਸੇ ਆਓ, ਇੱਥੇ ਘੁੰਮੋ ਫਿਰੋ ਤੇ ਘੁੰਮ ਫਿਰ ਕੇ ਆਪਣੀਆਂ ਬਾਈਕਾਂ ਜਿਹੜੀ ਇੱਥੇ ਲਾ ਦਿਓ, ਮੁੜ ਕੇ ਗੱਡੀ ਤੇ ਜਾਂ ਬੱਸ ਦੇ ਉੱਤੇ ਆ ਕੇ ਆ ਜਾਓ। ਇਹ ਕਿਹੜਾ ਵਾ ਚੌਂਕ ਆ ਜੀ? ਇਹ ਕਿਹੜਾ ਚੌਂਕ ਆ?
ਮਨਾਲੀ ਵਾਲਾ ਚੌਂਕ ਮੇਨ।
ਹੈਂ?
ਮਨਾਲੀ ਵਾਲਾ ਮੇਨ ਚੌਂਕ ਆ।
ਮਨਾਲੀ ਵਾਲਾ ਮੇਨ ਚੌਂਕ ਆ, ਮਾਲ ਰੋਡ ਆ ਜੀ, ਇਹ ਮਾਲ ਰੋਡ ਆ। ਉਹ ਦੇਖੋ ਜੀ, ਫੋਟੋ ਸ਼ੂਟ ਵੀ ਹੋ ਰਿਹਾ ਜੀ। ਉਹ ਦੇਖੋ ਜੀ, ਉਹ ਲੱਭਾ ਜੀ ਤੁਹਾਨੂੰ ਫੋਟੋ ਸ਼ੂਟ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਤੁਹਾਨੂੰ ਫੋਟੋ ਸ਼ੂਟ ਵੀ ਜਿਹੜਾ ਉਹ ਹੁੰਦਾ ਨਜ਼ਰ ਆ ਰਿਹਾ ਆ। ਤੇ ਇਹ ਹੈਗਾ ਜੀ ਮਾਲ ਰੋਡ, ਠੀਕ ਹੈ ਜੀ। ਤੁਹਾਨੂੰ ਮਾਲ ਰੋਡ ਦੀਆਂ ਤਸਵੀਰਾਂ ਆਪਾਂ ਦਿਖਾ ਦਿੱਤੀਆਂ ਵਾ ਸਾਰੀਆਂ। ਘੈਂਟ ਗੱਲਬਾਤ, ਇੱਕੋ ਹੀ ਗੱਲਬਾਤ ਮਿੱਤਰ ਪਿਆਰਿਓ। ਆਪਾਂ ਫੇਰ ਤਾਂਹ ਚੜ੍ਹ ਗਏ ਹਾਂ। ਤੇ ਇੱਥੇ ਜਿੰਮੀ ਚੂਚੂ, ਜਿੰਮੀ ਚੂਚੂ, ਤੇ ਜਿਹੜੀ ਜਿਮੀ ਗੱਡੀ ਆ ਇੱਥੇ ਬਹੁਤ ਚੱਲਦੀ ਆ ਮੇਰੇ ਵੀਰਿਓ।
ਜਿਮਣੀ, ਜਿਮਣੀ।
ਜਿਮਣੀ, ਸੌਰੀ, ਜਿਮਣੀ, ਜਿਮਣੀ। ਜਿਮਣੀ ਚੋਣਾਂ ਵੀ ਆ ਚੁੱਕੀਆਂ ਵਾ ਤੇ ਇੱਥੇ ਜਿਮੀ ਵੀ ਜਿਮੀ ਜੂ ਜੂ ਹੋਈ ਜਾਂਦੀ ਆ, ਜਿਮੀ ਜੂ ਜੂ, ਜਿਮੀ ਜੂ ਜੂ ਹੋਈ ਜਾਂਦੀ ਆ। ਤੇ ਆਹ ਆਪਣੇ ਵੀਰ ਭਰਾ ਜਿਹੜੇ ਆਏ ਨੇ, ਕੀ ਹਾਲ ਆ ਵੀਰ ਜੀ? ਤਗੜੇ ਜੇ? ਆਹ ਵੇਖੋ ਭਾਜੀ, ਪੂਰਾ ਸਫ਼ਰ ਤੈਅ ਕਰਕੇ ਐਨ ਗੱਲਬਾਤ ਪੂਰਾ ਇਹਨਾਂ ਨੇ ਇੰਜੋਇਮੈਂਟ ਕਰਦੇ ਆ। ਰੋਡੀਸ, ਮੋਟਰਸਾਈਕਲ ਦਾ ਨਾਮ ਆ ਰੋਡੀਸ ਜੀ। ਆਹ ਵੇਖੋ ਜੀ, ਵੇਖੋ। ਚਲੋ ਜੀ, ਆਪਾਂ ਲਾ ਦਿੱਤੀ ਆਪਣੀ ਲੂਣਾ ਸਾਈਡ ਦੇ ਉੱਤੇ। ਤੇ ਰਾਜਵੀਰ ਹੁਣ ਲੂਣਾ ਆਪਣੀ ਸਾਈਡ ਤੇ ਲਾ ਦਿੱਤੀ ਹੈ ਜਿਹੜੀ ਰੈਂਟ ਤੇ ਲਈ ਸੀਗੀ। ਤੇ ਮਗਰ ਹੁਣ ਦੇਖਦੇ ਹਾਂ ਕਿਹੜਾ ਕਿਹੜਾ ਸਮਾਨ ਜਿਹੜਾ ਸਾਨੂੰ ਮਿਲਦਾ ਹੈ ਇੱਥੋਂ, ਤੇ ਅਸੀਂ ਵੀ ਸਮਾਨ ਲੈ ਲੈਂਦੇ ਹਾਂ। ਆਓ, ਅਸੀਂ ਪਹੁੰਚੇ ਹਾਂ ਬਿਗ ਬਾਈਕ ਰੈਂਟਲਸ। ਇਹਨਾਂ ਕੋਲ ਹਰ ਤਰ੍ਹਾਂ ਦੀ ਬਾਈਕ ਜਿਹੜੀ ਆ ਵੀਰੇ ਉਹ ਮਿਲ ਜਾਂਦੀ ਆ। ਧੰਨ ਗੁਰੂ ਰਾਮਦਾਸ ਜੀ। ਚਲੋ ਪੁੱਛਦੇ ਹਾਂ ਜੀ ਕੀ ਕੀ ਸਮਾਨ ਜਿਹੜਾ ਆ ਇਹਨਾਂ ਕੋਲ ਅਵੇਲੇਬਲ ਹੋ ਜੂਗਾ। ਧੰਨਵਾਦ ਜੀ। ਲਓ ਜੀ ਮਿੱਤਰੋ, ਸ਼ੋਰੂਮ ਦੇ ਵਿੱਚ ਪਹੁੰਚ ਚੁੱਕੇ ਹਾਂ। ਕਿਹੜਾ ਕਿਹੜਾ ਸਮਾਨ ਜਿਹੜਾ ਇੱਥੇ ਅਵੇਲੇਬਲ ਹੁੰਦਾ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ। ਲਓ ਜੀ, ਆਹ ਭਾਊ ਜੀ ਹੁਣੇ ਸਿਰ ਮਾਰੀ ਜਾਂਦੇ ਆ ਇੱਥੇ, ਇਹਨਾਂ ਦਾ ਬੜਾ ਮੁੱਲ ਜੀ। ਕਿਆ ਬਾਤ ਹੈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਕਿਆ ਬਾਤ ਹੈ ਜੀ।
He'll also come and 10, 9.
We see what all options. So
ਸਮਾਨ ਸਾਰਾ ਮਿਲ ਜੂਗਾ। ਚਲੋ, ਅਸੀਂ ਵੀ ਸਮਾਨ ਲੈ ਕੇ ਤੁਹਾਨੂੰ ਗੱਲਬਾਤ ਕਰਦੇ ਹਾਂ।